ਜਦੋਂ ਤੋਂ ਪਹਿਲਾ ਸਿੱਕਾ ਬਣਿਆ ਸੀ ਮੌਰਿਆ ਕਾਲ ਤੋਂ, ਯਾਨੀ 6th sanctuary BC, ਲਗਭਗ 2700 ਸਾਲ ਪਹਿਲਾਂ, 2700 ਸਾਲ ਤੋਂ ਲੈ ਕੇ ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਸੀ, ਉਹਨਾਂ ਦੇ ਇੱਥੇ ਸਿੱਕੇ ਮਤਲਬ ਡਿਸਪਲੇ ਕੀਤੇ ਨੇ। ਇੱਥੇ ਸਿੱਕੇ ਲੱਗੇ ਨੇ। ਇਹ ਚੋਲਾ ਰਾਜ ਦੇ ਸਿੱਕੇ ਨੇ, ਇਹ 10ਵੀਂ ਸਦੀ ਦੇ। ਇਹ ਇੰਡੋ ਸੈਨੀਅਨ ਨੇ, ਮਤਲਬ 7ਵੀਂ ਸਦੀ ਦੇ। ਤੇ ਉਸ ਤੋਂ ਬਿਨਾਂ ਅਲਾਊਦੀਨ ਖਿਲਜੀ ਦੇ ਸਿੱਕੇ ਨੇ, ਸਿਕੰਦਰ ਲੋਧੀ ਦੇ ਸਿੱਕੇ ਨੇ। ਮੈਨੂੰ 32 ਸਾਲ ਹੋ ਗਏ ਕਲੈਕਸ਼ਨ ਕਰਦਿਆਂ ਨੂੰ ਤੇ ਮੇਰੇ ਕੋਲੇ ਲਗਭਗ 18,000 ਸਿੱਕੇ ਦੀ ਕਲੈਕਸ਼ਨ ਆ ਜੀ, ਤੇ ਲਗਭਗ 2.5 ਕੁਇੰਟਲ ਸਿੱਕਾ ਮੇਰੇ ਕੋਲ ਰਾਜੇ ਮਹਾਰਾਜਿਆਂ ਦਾ ਐਕਸਟਰਾ ਪਿਆ ਜੀ। ਤੇ ਨੇ ਮੈਂ ਆਪਣੀ ਪੂਰੀ ਜ਼ਿੰਦਗੀ ਦੀ ਜਿਹੜੀ ਜਿੰਨੀ ਵੀ ਮੇਰੀ ਕਮਾਈ ਆ, ਉਹ ਮੈਂ ਸਾਰੀ ਕਲੈਕਸ਼ਨ ਕਰਨ ਤੇ ਲਾਈ ਹੋਈ ਹੈ ਜੀ। ਇਹ ਸਿੱਖ ਰਾਜ ਦੇ ਸਿੱਕੇ ਨੇ, ਜਿਨ੍ਹਾਂ ਨੂੰ ਆਪਾਂ ਮਤਲਬ ਨਾਨਕਸ਼ਾਹੀ ਸਿੱਕੇ ਕਹਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ। ਇਹਦੇ ਉੱਪਰ ਜਿਹੜੀ ਇਬਾਰਤ ਲਿਖੀ ਹੁੰਦੀ ਆ, ਉਹ ਲਿਖਿਆ ਹੁੰਦਾ ਅਕਾਲ ਸਹਾਇ ਗੁਰੂ ਨਾਨਕ ਜੀ, ਤੇ ਦੂਜੇ ਪਾਸੇ ਲਿਖਿਆ ਹੁੰਦਾ ਯਰਬ ਸ਼੍ਰੀ ਅੰਮ੍ਰਿਤਸਰ ਜੀ। ਜਿਹਦੇ ਜਿਹਦੇ ਵੀ ਰਾਜਿਆਂ ਨੇ ਮਤਲਬ ਆਪਣੇ ਸਿੱਕੇ ਚਲਾਏ, ਉਹ ਸਾਰੇ ਸਿੱਕੇ ਆਪਣੇ ਇੱਥੇ ਡਿਸਪਲੇ ਕੀਤੇ ਹੋਏ ਨੇ ਜੀ। ਇਹ ਹੱਥ ਲਿਖਤ ਜਿਹੜੇ ਗ੍ਰੰਥ ਨੇ, ਇਹ ਪੰਜ ਗ੍ਰੰਥੀ ਪੋਥੀ ਆ ਜੀ। ਇਹ ਅਕਾਲ ਉਸਤਤ ਹੈਗੀ ਹੈ ਜੀ। ਉਸ ਤੋਂ ਬਾਅਦ ਜਾਪ ਸਾਹਿਬ ਦੇ ਗੁਟਕਾ ਸਾਹਿਬ ਨੇ। ਇਹ ਜਿਹੜਾ ਪੀਰੀਅਡ ਆ ਉਹ 250 300 ਸਾਲ ਦਾ, ਕਿਸੇ ਦਾ 350 ਸਾਲ ਦਾ, ਕਿਸੇ ਦਾ 400 ਸਾਲ ਦਾ, ਅਲੱਗ-ਅਲੱਗ ਪੀਰੀਅਡ ਆ ਜੀ ਸਾਰਿਆਂ ਦਾ। ਦੁਨੀਆ ਦੇ ਸਭ ਤੋਂ ਛੋਟੇ ਹਨ ਜੀ। ਇਹਦੇ 'ਚ ਕੁਰਾਨ ਆ, ਇਹ 'ਚ ਗੀਤਾ ਵੀ ਆ, ਇਹ 'ਚ ਬਾਈਬਲ ਵੀ ਆ, ਤੇ ਇਹ ਸਾਰੇ ਮਤਲਬ ਛੋਟੇ ਗ੍ਰੰਥ ਨੇ। ਤੁਸੀਂ ਦੇਖ ਰਹੇ ਹੋ, ਇਹ ਫਸਟ ਵਰਲਡ ਵਾਰ ਦੇ ਵਿੱਚ ਇਹ ਫੌਜੀਆਂ ਨੂੰ ਮਿਲੀ ਹੋਈ ਕੁਰਾਨ ਆ ਜੀ। ਕੋਸ਼ਿਸ਼ ਕਰ ਰਹੇ ਹਾਂ ਵੀ ਆਪਣੇ ਇਤਿਹਾਸ ਨੂੰ ਸਾਂਭ ਲਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਝ ਬਚਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ GRD academy Ludhiana ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵੱਲੋਂ ਪੁਰਾਤਨ ਸਮੇਂ ਦੀਆਂ ਚੀਜ਼ਾਂ ਜਿਹੜੀਆਂ ਸੀ ਉਹ ਹਜੇ ਤੱਕ ਸਾਂਭ ਕੇ ਰੱਖੀਆਂ ਹੋਈਆਂ, ਪ੍ਰਦਰਸ਼ਨੀ ਇੱਥੇ ਲਗਾਈ ਹੋਈ, ਜਿੱਥੇ ਪੁਰਾਣੇ ਸਮੇਂ ਦੇ ਸਿੱਕੇ ਨੇ, ਉੱਥੇ ਹੱਥੀਂ ਲਿਖਤ ਗ੍ਰੰਥ ਵੀ ਇੱਥੇ ਮੌਜੂਦ ਨੇ। ਤਾਂ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਿੰਦਰ ਸਿੰਘ ਜੀ।
ਅਸੀਂ ਦੇਖ ਰਹੇ ਹਾਂ ਬਹੁਤ ਪੁਰਾਣੇ ਸਮੇਂ ਦੇ ਔਰ ਕਿੰਨੇ ਸਾਰੇ ਨੇ ਇਹ ਜਿਹੜੇ ਕਿ ਸਿੱਕੇ ਤੁਸੀਂ ਇਕੱਠੇ ਕੀਤੇ ਹੋਏ ਨੇ, ਕਿੰਨੇ ਸਾਲ ਪੁਰਾਣੇ ਇਹ ਹੈਗੇ ਨੇ?
ਜੀ, ਜਦੋਂ ਤੋਂ ਪਹਿਲਾ ਸਿੱਕਾ ਬਣਿਆ ਸੀ ਮੌਰਿਆ ਕਾਲ ਤੋਂ, ਯਾਨੀ 6th sanctuary BC, ਲਗਭਗ 2700 ਸਾਲ ਪਹਿਲਾਂ, 2700 ਸਾਲ ਤੋਂ ਲੈ ਕੇ ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਵੀ ਰਿਆਸਤਾਂ ਸੀ, ਉਹਨਾਂ ਦੇ ਇੱਥੇ ਸਿੱਕੇ ਮਤਲਬ ਡਿਸਪਲੇ ਕੀਤੇ ਨੇ ਇੱਥੇ, ਤਾਂ ਕਿ ਬੱਚਿਆਂ ਨੂੰ ਆਪਾਂ ਆਪਦੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ, ਆਪਣੀਆਂ ਜੜ੍ਹਾਂ ਨਾਲ ਜੋੜ ਸਕੀਏ। ਜੀ।
ਸਭ ਤੋਂ ਪਹਿਲਾਂ ਜਿਹੜਾ ਸਿੱਕਾ ਬਣਿਆ ਸੀ, ਉਹ ਵੀ ਇੱਥੇ ਮੌਜੂਦ ਆ ਤੁਹਾਡੇ ਕੋਲ?
ਹਾਂਜੀ, ਬਿਲਕੁਲ ਜੀ, ਉਹ ਅੱਗੇ ਹੈ ਜੀ, ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ। ਇੱਥੇ ਜਿਵੇਂ ਇਹ ਸਿੱਕੇ ਲੱਗੇ ਨੇ, ਇਹ ਚੋਲਾ ਰਾਜ ਦੇ ਸਿੱਕੇ ਨੇ, ਇਹ 10ਵੀਂ ਸਦੀ ਦੇ। ਇਹ ਇੰਡੋ ਸੈਨੀਅਨ ਨੇ, ਮਤਲਬ 7ਵੀਂ ਸਦੀ ਦੇ। ਤੇ ਉਸ ਤੋਂ ਬਿਨਾਂ ਅਲਾਊਦੀਨ ਖਿਲਜੀ ਦੇ ਸਿੱਕੇ ਨੇ, ਸਿਕੰਦਰ ਲੋਧੀ ਦੇ ਸਿੱਕੇ ਨੇ, ਉਸ ਤੋਂ ਬਾਅਦ ਹਿੰਦੂ ਸ਼ਾਹੀ ਵੰਸ਼ ਦੇ ਨੇ, ਨਾਗਾ ਡਾਇਨੈਸਟੀ ਆ, ਮੇਵਾੜ ਸਟੇਟ ਆ, ਉਜੈਨੀ ਕੁਐਨ ਆ, ਉਸ ਤੋਂ ਬਾਅਦ ਮੁਹੰਮਦ ਗੌਰੀ ਦੇ ਸਿੱਕੇ ਨੇ, ਆਪਣੇ ਸ਼ੇਰ ਸ਼ਾਹ ਸੂਰੀ ਦੇ ਸਿੱਕੇ ਨੇ, ਇਸਲਾਮ ਸ਼ਾਹ ਸੂਰੀ ਦੇ ਸਿੱਕੇ ਨੇ ਤੇ ਆਦਿਲ ਸ਼ਾਹ ਸੂਰੀ ਦੇ ਸਿੱਕੇ ਨੇ। ਇਹ ਮਦੁਰਈ ਸਟੇਟ ਦੇ ਸਿੱਕੇ ਨੇ, ਸ਼ਿਵ ਗੰਗਾ ਸਟੇਟ ਦੇ ਸਿੱਕੇ ਨੇ, ਇਹ ਦਿੱਲੀ ਸਲਤਨਤ ਦੇ ਸਿੱਕੇ ਨੇ, ਇਹ ਅਕਬਰ ਬਾਦਸ਼ਾਹ ਦੇ ਸਿੱਕੇ ਨੇ, ਇਹ ਮਾਲਵਾ ਸੁਲਤਾਨ ਪਏ ਨੇ ਇੱਥੇ, ਗੁਜਰਾਤ ਸੁਲਤਾਨ ਪਏ ਨੇ, ਸਿੰਧ ਸੁਲਤਾਨ ਪਏ ਨੇ, ਗਜਨੀ ਸੁਲਤਾਨ ਪਏ ਨੇ। ਤੇ ਉਸ ਤੋਂ ਬਿਨਾਂ ਔਰੰਗਜ਼ੇਬ ਦੇ ਸਿੱਕੇ ਨੇ, ਅਕਬਰ ਬਾਦਸ਼ਾਹ ਦੇ, ਸ਼ਾਹ ਆਲਮ ਦੇ, ਮੁਹੰਮਦ ਸ਼ਾਹ ਦੇ, ਸ਼ਾਹ ਜਹਾਂ ਦੇ।
ਦੇਖਿਆ ਜਾਵੇ ਤੁਸੀਂ ਕਿੰਨੇ ਸਮੇਂ ਦੇ ਤੁਸੀਂ ਹੁਣ ਤੱਕ ਗਿਣਾ ਚੁੱਕੇ ਹੋ, ਇਹਨੂੰ ਸਮਾਂ ਕਿੰਨਾ ਲੱਗ ਗਿਆ ਔਰ ਕਿੰਨੀ ਮੁਸ਼ਕਿਲ ਹੋਈ ਹੈ ਸਾਰੀ ਪੁਰਾਤਨ ਸਿੱਕੇ ਇਕੱਠੇ ਕਰਨ?
ਜੀ, ਮੈਨੂੰ 32 ਸਾਲ ਹੋ ਗਏ ਕਲੈਕਸ਼ਨ ਕਰਦਿਆਂ ਨੂੰ ਤੇ ਮੇਰੇ ਕੋਲੇ ਲਗਭਗ 18,000 ਸਿੱਕੇ ਦੀ ਕਲੈਕਸ਼ਨ ਆ ਜੀ ਤੇ ਲਗਭਗ 2.5 ਕੁਇੰਟਲ ਸਿੱਕਾ ਮੇਰੇ ਕੋਲ ਰਾਜੇ ਮਹਾਰਾਜਿਆਂ ਦਾ ਐਕਸਟਰਾ ਪਿਆ ਜੀ। ਮੈਂ ਇੰਨੇ ਮਤਲਬ ਸਿੱਕੇ ਇਕੱਠੇ ਕੀਤੇ ਨੇ, ਮੈਂ ਆਪਣੀ ਪੂਰੀ ਜ਼ਿੰਦਗੀ ਦੀ ਜਿਹੜੀ ਜਿੰਨੀ ਵੀ ਮੇਰੀ ਕਮਾਈ ਆ, ਉਹ ਮੈਂ ਸਾਰੀ ਕਲੈਕਸ਼ਨ ਕਰਨ ਤੇ ਲਾਈ ਹੋਈ ਹੈ ਜੀ। ਮੇਨ ਉਹੀ ਆ ਗਈ ਗੱਲ ਵੀ ਆਪਣੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣੇ ਇਤਿਹਾਸ ਨੂੰ ਸਾਂਭਣਾ ਤੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਬਚਾ ਕੇ ਰੱਖਣਾ।
ਜੀ, ਬਹੁਤ ਵੱਡੀ ਗੱਲ ਹੈ ਸਰ।
ਤੇ ਹਾਂਜੀ, ਤੇ ਇਹ ਜਿਵੇਂ ਪਟਿਆਲਾ ਪੰਜਾਬ ਦੀਆਂ ਜਿਹੜੀਆਂ ਰਿਆਸਤਾਂ ਨੇ, ਇਹ ਪਟਿਆਲਾ ਰਿਆਸਤ ਦੇ ਸਿੱਕੇ ਨੇਗੇ। ਅਮਰ ਸਿੰਘ ਹੋ ਗਿਆ, ਸਾਹਿਬ ਸਿੰਘ ਹੋ ਗਿਆ, ਕਰਮ ਸਿੰਘ, ਨਰਿੰਦਰ ਸਿੰਘ, ਮਹਿੰਦਰ ਸਿੰਘ, ਰਜਿੰਦਰ ਸਿੰਘ, ਤੇ ਇਹ ਪਟਿਆਲਾ ਮਤਲਬ ਪਟਿਆਲਾ ਰਿਆਸਤ ਦੇ ਨੇ। ਤੇ ਉਸ ਤੋਂ ਬਾਅਦ ਮਲੇਰਕੋਟਲਾ ਰਿਆਸਤ ਦੇ ਸਿੱਕੇ ਨੇਗੇ, ਭੀਖਨ ਖਾਂ ਜੀ, ਬਹਾਦਰ ਖਾਂ, ਅਸਦੁੱਲਾ ਖਾਂ, ਅਮੀਰ ਅਲੀ ਖਾਂ, ਮਹਿਬੂਬ ਅਲੀ ਖਾਂ, ਸਿਕੰਦਰ ਅਲੀ ਖਾਂ, ਇਬਰਾਹਿਮ ਅਲੀ ਖਾਂ, ਅਹਿਮਦ ਅਲੀ ਖਾਂ, ਜਿਵੇਂ ਜਿਵੇਂ ਵੀ ਰਾਜੇ ਚੇਂਜ ਹੁੰਦੇ ਗਏ। ਤੇ ਇਹ ਜਿਹੜਾ ਪਹਿਲਾ ਸਿੱਕੇ ਦੀ ਆਪਾਂ ਗੱਲ ਕਰਦੇ ਸੀ, ਇਹ ਪਹਿਲੇ ਸਿੱਕੇ ਜਿਹੜੇ ਆ ਉਹ ਪੰਚ ਮਾਰਕ ਕੋਇਨ ਕਹਿੰਦੇ ਆ ਉਹਨਾਂ ਨੂੰ, ਤੇ ਮੌਰਿਆ ਕਾਲ ਦੇ 6th sanctuary BC ਇਹ ਉਹ ਸਿੱਕੇ ਨੇ ਜਿਹੜੇ ਕਿ ਮਤਲਬ ਪਹਿਲਾਂ ਫਸਟ ਕੋਇਨ, ਮਤਲਬ ਚੱਲ ਸਭ ਤੋਂ, ਹਾਂਜੀ, ਫਸਟ ਕੋਇਨ।
ਸਭ ਤੋਂ ਪਹਿਲਾਂ ਫਸਟ ਕੋਇਨ।
ਤੇ ਇਹ ਵੀ ਮਤਲਬ ਮੇਰੇ ਕੋਲ ਕਿਲੋਆਂ ਦੇ ਹਿਸਾਬ ਨਾਲ ਪਿਆ ਜੀ, ਮਤਲਬ ਹਰ ਸਿੱਕਾ, ਹਰ ਰਾਜਾ ਮੇਰੇ ਕੋਲ ਕੇਜੀ ਦੇ ਹਿਸਾਬ ਨਾਲ ਆ ਜੀ।
ਜੀ, ਠੀਕ ਹੈ।
ਹਾਂਜੀ, ਤੇ ਇਹ ਸਾਰੇ ਸਿੱਕੇ ਇੱਥੇ ਇਹ ਸਿੱਖ ਰਾਜ ਦੇ ਸਿੱਕੇ ਨੇ, ਜਿਨ੍ਹਾਂ ਨੂੰ ਆਪਾਂ ਮਤਲਬ ਨਾਨਕਸ਼ਾਹੀ ਸਿੱਕੇ ਕਹਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ।
ਜੀ।
ਇਹਦੇ ਉੱਪਰ ਜਿਹੜੀ ਇਬਾਰਤ ਲਿਖੀ ਹੁੰਦੀ ਆ, ਉਹ ਲਿਖਿਆ ਹੁੰਦਾ ਅਕਾਲ ਸਹਾਇ ਗੁਰੂ ਨਾਨਕ ਜੀ, ਤੇ ਦੂਜੇ ਪਾਸੇ ਲਿਖਿਆ ਹੁੰਦਾ ਯਰਬ ਸ਼੍ਰੀ ਅੰਮ੍ਰਿਤਸਰ ਜੀ।
ਅੱਛਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਸਿੱਕੇ ਜਿਹੜੇ ਸਾਂਭ ਕੇ ਰੱਖੇ ਨੇ।
ਹਾਂਜੀ, ਇਹਨਾਂ ਨੂੰ ਨਾਨਕਸ਼ਾਹੀ ਸਿੱਕੇ ਕਹਿੰਦੇ ਆ ਜੀ।
ਬਹੁਤ ਲੋਕ ਇਹ ਇੰਤਜ਼ਾਰ ਕਰਦੇ ਹੁੰਦੇ, ਦੇਖਦੇ ਹੁੰਦੇ, ਤੇ ਅੱਜ ਉਹ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲ ਜੇ, ਉਹ ਵੀ ਇਹਨਾਂ ਦੇ ਕਰਕੇ, ਕਿਉਂਕਿ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਸਾਂਭ ਕੇ ਰੱਖੇ ਹੋਏ ਨੇ। ਤੇ ਤਸਵੀਰਾਂ ਮੈਂ ਚਾਹੂੰਗੀ ਕੈਮਰਾਮੈਨ ਜ਼ੂਮ ਕਰਕੇ ਦਿਖਾ ਦੇ ਨਾਨਕਸ਼ਾਹੀ ਸਿੱਕੇ।
ਮੇਰੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਤਕਰੀਬਨ ਕਿਲੋਆਂ ਦੇ ਹਿਸਾਬ ਨਾਲ ਸਿੱਕੇ ਪਏ ਨੇ ਜੀ, ਚਾਂਦੀ ਦੇ ਵੀ, ਤਾਂਬੇ ਦੇ ਵੀ।
ਜੀ। ਤਾਂਬੇ ਦੇ ਵੀ, ਠੀਕ।
ਤੇ ਉਸ ਤੋਂ ਬਿਨਾਂ ਇਹ ਗੁਲਬਰਗਾ ਸਲਤਨਤ ਆ ਗਈ। ਗੁਲਬਰਗਾ ਸਲਤਨਤ ਦੇ ਵਿੱਚ ਵੀ ਜਿੰਨੇ ਵੀ ਰਾਜੇ ਹੋਏ ਨੇ, ਜਿਵੇਂ ਮੁਹੰਮਦ ਸ਼ਾਹ ਵਨ ਹੋ ਗਿਆ, ਅਲਾਊਦੀਨ ਬਹਿਮਨ ਸ਼ਾਹ ਹੋ ਗਿਆ, ਤਾਜੁਦੀਨ ਫਿਰੋਜ਼ ਸ਼ਾਹ ਹੋ ਗਿਆ, ਸ਼ਮਸੁਦੀਨ ਮੁਹੰਮਦ ਸ਼ਾਹ ਹੋ ਗਿਆ, ਫਿਰ ਮੁਹੰਮਦ ਸ਼ਾਹ 2 ਆ ਗਿਆ, ਫਿਰ ਉਹ ਤੋਂ ਬਾਅਦ ਅਹਿਮਦ ਸ਼ਾਹ ਆ ਗਿਆ, ਉਦੋਂ ਅਹਿਮਦ ਸ਼ਾਹ 2 ਆ ਗਿਆ। ਇਸ ਤਰ੍ਹਾਂ ਅਲੱਗ-ਅਲੱਗ ਅਲਾਊਦੀਨ ਮੁਹੰਮਦ ਸ਼ਾਹ 2, ਜਿਵੇਂ ਜਿਵੇਂ ਵੀ ਰਾਜੇ ਮਹਾਰਾਜ ਹਮਾਯੂ ਸ਼ਾਹ ਆ ਗਿਆ ਤੇ ਇਹ ਮੁਹੰਮਦ ਸ਼ਾਹ 3 ਆ ਗਿਆ, ਜਿਵੇਂ ਜਿਵੇਂ ਵੀ ਰਾਜੇ ਅੱਗੇ ਦੀ ਅੱਗੇ ਚੇਂਜ ਹੁੰਦੇ ਗਏ, ਉਹ ਸਾਰੇ ਰਾਜਿਆਂ ਦੇ ਸਿੱਕੇ ਇੱਥੇ ਡਿਸਪਲੇ ਕੀਤੇ ਨੇ। ਤੇ ਇਹ ਜਿਹੜਾ ਆ ਦਿੱਲੀ ਸੁਲਤਾਨ ਆ ਗਏ, ਸ਼ਮਸੁਦੀਨ ਅਲਤਮਸ਼ ਆ ਗਿਆ, ਬਲਬਨ ਬਾਦਸ਼ਾਹ ਆ ਗਿਆ, ਠੀਕ ਆ ਜੀ, ਇਹ ਗਿਆਸ ਸ਼ਾਹ ਆ ਗਿਆ। ਉਦੋਂ ਬਾਅਦ ਆਪਣੇ ਕੋਲੇ ਕੁਸ਼ਾਨ ਆ ਗਏ, ਜਦੋਂ 2000 2200 ਸਾਲ ਪਹਿਲਾਂ, ਜਿਹੜਾ ਮਤਲਬ 2200 ਸਾਲ ਪਹਿਲਾਂ ਕੁਸ਼ਾਨ ਪੀਰੀਅਡ ਹੋਇਆ, ਕਨਸਿਕ ਕੁਸ਼ਾਨ ਰਾਜਾ ਹੋਇਆ, ਇਹ ਉਹਨਾਂ ਦੇ ਸਿੱਕੇ ਆ ਗਏ 2200 ਸਾਲ ਪਹਿਲਾਂ ਦੇ।
ਤੇ ਦੂਜੇ ਦੇ ਵੀ ਨੇ ਦੇਸ਼?
ਹਾਂ, ਇਹ foreign ਦੇ ਵੀ ਸਿੱਕੇ ਰੱਖੇ ਨੇ ਤਾਂ ਕਿ ਬੱਚਿਆਂ ਨੂੰ ਮਤਲਬ ਉਹ ਵੀ ਸਮਝ ਆਵੇ, ਕਿਉਂਕਿ ਇਹ ਸਿੱਕਿਆਂ ਨੂੰ ਦੇਖਣਗੇ, ਕਿਉਂਕਿ ਇਹਦੇ ਉੱਪਰ ਅੰਗਰੇਜ਼ੀ ਲਿਖੀ ਹੁੰਦੀ ਹੈ, ਬੱਚੇ ਇਸ ਨੂੰ ਤਾਂ ਪੜ੍ਹਨਾ ਸਮਝਦੇ ਨੇ ਜਾਂ ਸਿੱਖ ਉਹਨਾਂ ਦੇ ਨਾਲ ਨਾਲ ਜਦੋਂ ਦੂਜੇ ਆਪਣੇ ਹਿਸਟਰੀ ਨਾਲ ਦੇ ਸਿੱਕੇ ਦੇਖਦੇ ਆ ਤਾਂ ਉਹ ਮਤਲਬ ਉਹਨੂੰ ਵੀ ਨਾਲ ਸਮਝਦੇ ਨੇ।
US ਆਸਟ੍ਰੇਲੀਆ। ਹਾਂਜੀ। ਜੀ, ਆ ਜਿਵੇਂ ਪਾਕਿਸਤਾਨ ਦੇ ਵੀ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਇਹ ਜਿਵੇਂ ਬਹਾਵਲਪੁਰ ਸਟੇਟ ਆ ਗਈ, ਟੋਂਕ ਸਟੇਟ ਆ ਗਈ, ਜੈਪੁਰ ਸਟੇਟ ਆ ਗਈ, ਕੱਛ ਸਟੇਟ ਆ ਗਈ, ਗਵਾਲੀਅਰ ਸਟੇਟ ਆ ਗਈ, ਜੋਧਪੁਰ ਸਟੇਟ ਆ ਗਈ ਤੇ ਇਸ ਤਰ੍ਹਾਂ ਭੋਪਾਲ ਸਟੇਟ ਆ ਗਈ। ਇਹ ਅਲੱਗ-ਅਲੱਗ ਰਾਜਿਆਂ ਦੇ ਸਾਰਿਆਂ ਦੇ, ਇੰਦੌਰ ਸਟੇਟ ਆ ਗਈ, ਬੂੰਦੀ, ਹਾਂ, ਵੱਖ-ਵੱਖ ਸਿੱਕੇ ਸੀ।
ਹਰ ਰਾਜ ਦੇ ਵਿੱਚ ਵੱਖ-ਵੱਖ ਸਿੱਕੇ ਚੱਲਦੇ ਸੀ।
ਹਾਂਜੀ, ਬੂੰਦੀ ਸਟੇਟ ਆ ਗਈ, ਉਦੋਂ ਬਾਅਦ ਹੈਦਰਾਬਾਦ ਸਟੇਟ ਆ ਗਈ, ਅਵਧ ਸਟੇਟ ਆ, ਪ੍ਰਤਾਪਗੜ੍ਹ ਸਟੇਟ, ਨਵਨਗਰ ਸਟੇਟ, ਮਤਲਬ ਜਿਹੜਾ ਜੈਸਲਮੇਰ ਸਟੇਟ, ਜਿਹਦੇ ਜਿਹਦੇ ਵੀ ਰਾਜਿਆਂ ਨੇ ਮਤਲਬ ਆਪਣੇ ਸਿੱਕੇ ਚਲਾਏ, ਉਹ ਸਾਰੇ ਸਿੱਕੇ ਆਪਣੇ ਇੱਥੇ ਡਿਸਪਲੇ ਕੀਤੇ ਹੋਏ ਨੇ ਜੀ।
ਹਾਂਜੀ। ਜੀ। ਜੀ। ਹੁਣ ਇੱਥੇ ਆ ਕੇ ਹੱਥ ਲਿਖਤੇ ਗ੍ਰੰਥ ਹੈ ਨਾ?
ਜੀ, ਇਹ ਹੱਥ ਲਿਖਤ ਜਿਹੜੇ ਗ੍ਰੰਥ ਨੇ, ਇਹ ਪੰਜ ਗ੍ਰੰਥੀ ਪੋਥੀ ਆ ਜੀ, ਇਹ ਅਕਾਲ ਉਸਤਤ ਹੈਗੀ ਹੈ ਜੀ। ਉਸ ਤੋਂ ਬਾਅਦ ਜਾਪ ਸਾਹਿਬ ਦੇ ਗੁਟਕਾ ਸਾਹਿਬ ਨੇ, ਇਹ ਜਨਮ ਸਾਖੀਆਂ ਨੇ ਹੱਥ ਲਿਖਤ।
ਕਿੰਨੇ ਪੁਰਾਣੇ? ਕਿਉਂਕਿ ਦੇਖਣ 'ਚ ਤਾਂ ਪਤਾ ਲੱਗ ਰਿਹਾ ਬਹੁਤ ਪੁਰਾਣੇ ਨੇ। ਕਿੰਨੇ ਸਮੇਂ ਪੁਰਾਣੇ ਨੇ ਇਹ?
ਬਿਲਕੁਲ ਜੀ, ਇਹਦਾ ਜਿਹੜਾ ਪੀਰੀਅਡ ਆ ਉਹ 250 300 ਸਾਲ ਦਾ, ਕਿਸੇ ਦਾ 350 ਸਾਲ ਦਾ, ਕਿਸੇ ਦਾ 400 ਸਾਲ ਦਾ, ਅਲੱਗ-ਅਲੱਗ ਪੀਰੀਅਡ ਆ ਜੀ ਸਾਰਿਆਂ ਦਾ।
ਸਭ ਤੋਂ ਪੁਰਾਣਾ ਜਿਹੜਾ ਇਸ ਸਮੇਂ ਕਿਹੜਾ ਹੈ?
ਹਾਂਜੀ, ਤੇ ਇਹ ਸਾਰੇ ਮਤਲਬ ਆਪਣੇ ਆਪ ਦੇ ਵਿੱਚ ਇੱਕ ਨਿਜ਼ਾਬ ਨੇ। ਬਾਕੀ ਪੁਰਾਣੇ ਦੀ ਗੱਲ ਕਰੀਏ, ਪੁਰਾਣੇ ਆਪਣੇ ਕੋਲ ਅੱਗੇ ਹੈਗੇ ਆ ਹੋਰ ਗ੍ਰੰਥ, ਉਹਨਾਂ ਬਾਰੇ ਵੀ ਤੁਹਾਨੂੰ ਮੈਂ ਦੱਸਦਾ।
ਹਾਂਜੀ।
ਤੇ ਇਹ ਸਾਰੀਆਂ ਹੱਥ ਲਿਖਤ ਜਿਹੜੀਆਂ ਪੋਥੀਆਂ, ਇਹ ਸਿੱਖ ਰਾਜ ਦੀਆਂ ਨੇ ਜੀ ਜਿੰਨੀਆਂ ਵੀ ਆ।
ਜੀ।
ਤੇ ਇਹ ਜਿਹੜਾ ਦੇਖ ਰਹੇ ਹੋ, ਇਹ ਹੱਥ ਲਿਖਤ ਗੀਤਾ ਆ ਜੀ।
ਜੀ।
ਇਹ ਜੰਮੂ ਦੇ ਮਹਾਰਾਜਾ ਮਹਾਰਾਜਾ ਗੁਲਾਬ ਸਿੰਘ ਨੇ ਭਾਈ ਕੇਸਰ ਸਿੰਘ ਤੋਂ ਲਿਖਾਈ ਸੀ 1840 ਦੇ ਵਿੱਚ। ਤੇ ਇਹਦੇ ਵਿੱਚ ਜਿਹੜੀਆਂ 20 ਪੇਂਟਿੰਗ ਬਣੀਆਂ ਨੇ ਇਸ ਤਰ੍ਹਾਂ ਦੀਆਂ ਨੈਚੁਰਲ ਕਲਰ ਦੀਆਂ, ਤੇ ਨਾਲ ਵਿਦ ਗੋਲਡ ਵਰਕ ਆ।
ਹਾਂਜੀ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਇਹ ਪੂਰਾ ਰਥ ਆ ਜਿਹੜਾ ਟਾਇਰ ਨੇ ਜਾਂ ਕਹਿ ਲਓ ਰਥ ਆ, ਸਿੰਘਾਸਣ ਬਣਿਆ ਜਾਂ ਛਤਰ ਮੁਕਟ ਲੱਗੇ ਨੇ ਜਾਂ ਗਹਿਣੇ ਪਾਏ ਨੇ, ਇਹ ਸਾਰਾ ਟੋਟਲੀ ਇਹ ਸੋਨੇ ਦਾ ਬਣਿਆ ਜੀ। ਇਸ ਤਰ੍ਹਾਂ ਨੈਚੁਰਲ ਕਲਰ ਦੇ ਨਾਲ ਵਿਦ ਗੋਲਡ ਵਰਕ ਮਤਲਬ ਜਿਹੜੇ ਇਹ ਕੀਤਾ ਆ ਜੀ। ਤੇ ਇਹ ਜਿਹੜੇ ਛੋਟੇ ਗ੍ਰੰਥ ਨੇ, ਜਾਣੀ ਯੂਨੀਕ ਕਹਿ ਲਈਏ ਤੇ ਰੇਅਰ ਕਹਿ ਲਈਏ, ਇਹ ਉਹ ਗ੍ਰੰਥ ਨੇ ਮਤਲਬ ਦੁਨੀਆ ਦੇ ਸਭ ਤੋਂ ਛੋਟੇ ਹਨ ਜੀ। ਇਹਦੇ 'ਚ ਕੁਰਾਨ ਆ, ਇਹ 'ਚ ਗੀਤਾ ਵੀ ਆ, ਇਹ 'ਚ ਬਾਈਬਲ ਵੀ ਆ, ਤੇ ਇਹ ਸਾਰੇ ਮਤਲਬ ਛੋਟੇ ਗ੍ਰੰਥ ਨੇ।
ਔਰ ਹਰ ਧਰਮ ਦੇ?
ਹਰ ਧਰਮ ਦੇ। ਮੇਨ ਮਕਸਦ ਵੀ ਆਪਣਾ ਜਿਹੜਾ ਉਹ ਇਤਿਹਾਸ ਨੂੰ ਸਾਂਭਣਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਫਸਟ ਵਰਲਡ ਵਾਰ ਦੇ ਵਿੱਚ ਇਹ ਫੌਜੀਆਂ ਨੂੰ ਮਿਲੀ ਹੋਈ ਕੁਰਾਨ ਆ ਜੀ। ਹਾਂਜੀ, ਪੂਰੀ ਕੁਰਾਨ ਆ ਜੀ।
ਬਹੁਤ ਬਹੁਤ ਧੰਨਵਾਦ। ਲੋਕੀ ਵੀ ਕਹਿ ਰਹੇ ਹੋਣਗੇ ਕਿ ਕਿਸ ਤਰ੍ਹਾਂ ਤੁਸੀਂ ਸਾਂਭੀ ਬੈਠੇ ਹੋ, ਹੈ ਨਾ, ਕਿੰਨਾ ਵਧੀਆ, ਕਿਉਂਕਿ ਕਿਸੇ ਨੇ ਸੋਚਿਆ ਵੀ ਨਹੀਂ ਹੋਊਗਾ ਕਿ ਇਹੋ ਜਿਹੇ ਉਹਨਾਂ ਨੂੰ ਇੱਕ ਤਰ੍ਹਾਂ ਦੇ ਦਰਸ਼ਨ ਹੀ ਕਰਨ ਨੂੰ ਮਿਲ ਜਾਣਗੇ ਇਹ ਚੀਜ਼ਾਂ ਦੇ।
ਜੀ, ਤੇ ਇਹ ਹਿੰਦੂ ਧਰਮ ਦੇ ਜਿਹੜੇ ਭਗਵਤ ਮਹਾਪੁਰਾਣ, ਇਹ ਉਹ ਇੱਥੇ ਮਤਲਬ ਹੈਗੇ ਨੇ ਡਿਸਪਲੇ ਕੀਤੇ। ਤੇ ਇਹ ਕਬੀਰ ਸਾਹਿਬ ਦੀ ਬਾਣੀ ਆ ਹਿੰਦੀ ਦੇ ਵਿੱਚ ਜੀ। ਇਹ ਜਿਹੜੀ ਹਿੰਦੀ ਦੇ ਵਿੱਚ ਵੀ ਇਹ ਤਕਰੀਬਨ ਐ ਮੰਨ ਕੇ ਚੱਲੀਏ ਵੀ ਇਹਦਾ 300 ਸਾਲ ਦਾ ਪੀਰੀਅਡ ਆ ਜੀ।
ਜੀ।
ਇਹ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ ਜੀ, 900 ਸਾਲ ਪੁਰਾਣੀ। ਤੇ ਇਹ ਇਸ ਤਰ੍ਹਾਂ ਮਤਲਬ ਪੱਤਿਆਂ ਦੇ ਉੱਪਰ ਲਿਖਦੇ ਸੀ ਪਹਿਲਾਂ, ਤੇ ਇਹ ਦੋਨੇ ਸਾਈਡ ਲਿਖਿਆ ਜਾਂਦਾ ਸੀਗਾ ਜੀ। ਇਹ ਤਾੜ ਦੇ ਪੱਤੇ ਨੇ ਜੀ। ਤਾੜ ਦਾ ਮਤਲਬ ਦਰਖਤ ਹੁੰਦਾ ਜਿਸ ਨੂੰ ਦੀ ਸ਼ਰਾਬ ਵੀ ਬਣਦੀ ਆ, ਸ਼ਰਾਬ ਵੀ ਮਤਲਬ ਉਹਦੇ ਚੋਂ ਨਿਕਲਦੀ ਆ।
ਜੀ ਜੀ।
ਤੇ ਉਹਦਾ ਮਤਲਬ ਜਿਹੜਾ ਪੱਤਾ ਆ ਉਹ ਕੌੜਾ ਹੋਣ ਕਰਕੇ ਉਹਨੂੰ ਜਾਨਵਰ ਨਹੀਂ ਲੱਗਦਾ, ਇਸ ਕਰਕੇ ਮਤਲਬ ਅੱਜ ਤੱਕ ਇਹ ਸੇਫ ਨੇ ਗੇ।
ਠੀਕ ਹੈ।
ਜੀ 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 ਜੀ। ਇਹ ਸਾਰੇ ਪੁਰਾਤਨ ਜਿਹੜੇ ਹਿੰਦੂ ਧਰਮ ਦੇ ਗ੍ਰੰਥ ਨੇ, ਹਾਂਜੀ, ਇਹ ਸਾਰੇ, ਹਾਂਜੀ।
ਤੇ ਸਭ ਤੋਂ ਪੁਰਾਣਾ ਮੈਂ ਪੁੱਛ ਰਹੀ ਸੀ, ਸਭ ਤੋਂ ਪੁਰਾਣਾ ਜਿਹੜਾ ਇੱਥੇ ਗ੍ਰੰਥ ਜਾਂ ਪੋਥੀ ਕਿਹੜੀ ਆ?
ਉਹ 900 ਸਾਲ ਪੁਰਾਣੇ ਜੀ।
900 ਸਾਲ ਪੁਰਾਣੇ ਜਿਹੜੇ ਪੱਤੇ ਦੇ ਉੱਤੇ ਰਮਾਇਣ ਲਿਖੀ।
ਹਾਂ ਜੀ, ਪੱਤਿਆਂ ਦੇ ਉੱਪਰ ਲਿਖੇ, ਹਾਂਜੀ।
ਮੈਂ ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਕਿੰਨੇ ਪੁਰਾਣੇ ਸਾਲ ਤੋਂ ਤੁਸੀਂ ਜਿਹੜਾ ਸਾਂਭੀ ਬੈਠੇ ਹੋ, ਇਹ ਕਦੋਂ ਪਤਾ ਲੱਗਿਆ ਕਿ ਮੈਂ ਇਹ ਚੀਜ਼ ਕਰਨੀ ਆ? ਜਦੋਂ ਤੁਸੀਂ ਕੋਸ਼ਿਸ਼ ਵੀ ਸ਼ੁਰੂ ਕੀਤੀ, ਕਿੰਨੀ ਮੁਸ਼ਕਿਲ ਆਈ ਇਹ ਸਾਰੀ ਚੀਜ਼ਾਂ ਇੱਕ ਪਾਸੇ ਆਪਦੇ ਕੋਲ ਜਮ੍ਹਾਂ ਕਰਨ ਦੀ, ਲੋਕਾਂ ਨੂੰ ਦਿਖਾਉਣ ਦੀ ਕਿ ਲੋਕੀ ਇਸ ਤੋਂ ਇਤਿਹਾਸ ਥੋੜ੍ਹਾ ਬਹੁਤ ਸਿੱਖਣ?
ਜੀ, ਮੈਂ 32 ਸਾਲ ਤੋਂ ਕਲੈਕਸ਼ਨ ਕਰ ਰਿਹਾ ਜੀ।
ਜੀ ਜੀ।
ਤੇ 32 ਸਾਲ ਤੋਂ ਜਿੰਨੇ ਵੀ ਮੈਂ ਆਪਣੀ ਕਮਾਈ ਕੀਤੀ, ਕੁਛ ਵੀ ਮੈਂ ਕੰਮ ਕਰਕੇ ਦਿਨ ਪਰ ਰਾਤ ਮਤਲਬ ਕੁਛ ਵੀ ਦੋ ਪੈਸੇ ਬਣਾਉਂਦਾ ਸੀ, ਉਹ ਮੈਂ ਸਾਰਾ ਕਲੈਕਸ਼ਨ ਦੇ ਉੱਪਰ ਹੀ ਲਾਇਆ। ਤੇ ਜਿੰਨੀ ਵੀ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਸਾਰੀ ਕਲੈਕਸ਼ਨ ਹੈ, ਇਹ ਸਿਰਫ ਮੰਨ ਲਓ 5% ਕਲੈਕਸ਼ਨ ਮੈਂ ਡਿਸਪਲੇ ਕੀਤੀ ਆ।
ਜੀ।
ਤੇ ਮੇਰੇ ਕੋਲ ਇੰਨੀ ਕਲੈਕਸ਼ਨ ਹੈਗੀ ਆ ਵੀ ਮੈਂ ਮਤਲਬ ਕਿਲੋਮੀਟਰਾਂ ਦੇ ਹਿਸਾਬ ਨਾਲ ਮੈਂ ਆਪਣੀ ਕਲੈਕਸ਼ਨ ਜਿਹੜੀ ਉਹ ਡਿਸਪਲੇ ਕਰ ਸਕਦਾ ਜੀ।
ਜੀ ਜੀ ਜੀ।
ਮੇਨ ਤਾਂ ਜਿਹੜਾ ਮਕਸਦ ਆ ਵੀ ਆਪਣੀ ਵਿਰਾਸਤ ਨੂੰ ਸਾਂਭਣਾ ਤੇ ਆਉਣ ਵਾਲੀ ਪੀੜ੍ਹੀ ਵਾਸਤੇ ਬਚਾ ਕੇ ਰੱਖਣਾ, ਤਾਂ ਕਿ ਬੱਚਿਆਂ ਵਾਸਤੇ, ਆਉਣ ਵਾਲੀ ਜਨਰੇਸ਼ਨ ਵਾਸਤੇ ਕੁਛ ਆਪਾਂ ਬਚਾ ਸਕੀਏ। ਹੁਣ ਜੇ ਸਿੱਕੇ ਦੀ ਗੱਲ ਕਰੀਏ, ਹੁਣ ਸਿੱਕੇ ਮੇਰੇ ਕੋਲ 18,000 ਸਿੱਕਾ, ਮੈਂ ਆਪ ਜੀ ਨਾਲ ਗੱਲ ਪਹਿਲਾਂ ਸਾਂਝੀ ਕੀਤੀ ਆ।
ਜੀ ਜੀ
ਹੁਣ ਸਿੱਕਾ ਜੇ ਜ਼ਮੀਨ ਚੋਂ ਨਿਕਲੂਗਾ ਤਾਂ ਵੱਧ ਤੋਂ ਵੱਧ ਕਿਹਦੇ ਕੋਲ ਜਾਊਗਾ? ਵੱਧ ਤੋਂ ਵੱਧ ਜਾਊਗਾ ਸੁਨਿਆਰੇ ਕੋਲੇ। ਜੇ ਚਾਂਦੀ ਦਾ, ਸੋਨੇ ਦਾ ਸਿੱਕਾ ਤਾਂ ਸੁਨਿਆਰੇ ਕੋਲ ਜਾਊਗਾ, ਜੇ ਤਾਂਬੇ ਦਾ ਸਿੱਕਾ ਤਾਂ ਮਤਲਬ ਵੱਧ ਤੋਂ ਵੱਧ ਭਾਂਡਿਆਂ ਵਾਲੇ ਕੋਲ ਚੱਲ ਜਾਊਗਾ, ਕਬਾੜ ਦੇ ਵਿੱਚ। ਇਸ ਤੋਂ ਵੱਧ ਨਹੀਂ ਕਿਤੇ ਜਾਂਦਾ। ਹੁਣ ਜੇ ਉਹ ਸਿੱਕੇ ਨੂੰ ਮੇਰੇ ਵਰਗਾ ਨਹੀਂ ਖਰੀਦੂਗਾ, ਉਹ ਸਿੱਕਾ ਮੈਲਟ ਹੋ ਜਾਣਾ। ਉਹ ਸਿੱਕਾ ਨਹੀਂ ਮੈਲਟ ਹੋਣਾ, ਉਹ ਆਪਣਾ ਇਤਿਹਾਸ ਮੈਲਟ ਹੋਣਾ।
ਹੂੰ
ਇਸ ਕਰਕੇ ਕੋਸ਼ਿਸ਼ ਕਰ ਰਹੇ ਹਾਂ ਵੀ ਆਪਣੇ ਇਤਿਹਾਸ ਨੂੰ ਸਾਂਭ ਲਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਝ ਬਚਾ ਸਕੀਏ।
ਹੂੰ ਜੀ, ਜੋ ਤੁਸੀਂ ਸਾਰੀ ਜਿਹੜੀ ਵੀ ਕਮਾਈ ਹੁੰਦੀ ਸੀ ਇਸ ਚੀਜ਼ ਤੇ ਲਗਾ ਦਿੰਦੇ ਸੀਗੇ, ਪਰਿਵਾਰ ਵਾਲਿਆਂ ਦਾ ਕੀ ਰਿਐਕਸ਼ਨ ਸੀ, ਕੀ ਕਹਿੰਦੇ ਸੀ?
ਜੀ। ਰਿਐਕਸ਼ਨ ਇਹ ਸੀ ਵੀ ਕਾਫੀ ਵਾਰ ਵਧੀਆ ਲੜਾਈ ਵੀ ਹੋਈ ਆ, ਕੋਈ ਐਸੀ ਗੱਲ ਨਹੀਂ ਹੈਗੀ, ਠੀਕ ਹੈ। ਵਾਹਵਾ ਕੁਛ ਹੋਇਆ, ਕਿਉਂਕਿ ਦੇਖੋ ਜਦੋਂ ਘਰ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੋਣੀਆਂ ਤਾਂ ਫਿਰ ਬਹੁਤ ਕੁਛ ਹੁੰਦਾ, ਠੀਕ ਆ। ਪਰ ਮਨ ਦੇ ਵਿੱਚ ਇੱਕ ਜਜ਼ਬਾ ਸੀ ਵੀ ਕੁਛ ਵਧੀਆ ਕਰਨਾ, ਜ਼ਿੰਦਗੀ ਇੱਕ ਵਾਰ ਮਿਲੀ ਆ, ਕੁਛ ਵਧੀਆ ਕਰਕੇ ਜਾਣਾ, ਠੀਕ ਆ।
ਹੂੰ
ਦੇਖੋ ਰੋਟੀ ਰੱਬ ਨੇ ਦੇ ਦੇਣੀ ਆ, ਦੇਖੋ ਪਸ਼ੂ ਪੰਛੀ ਇੰਨੇ ਨੇ, ਇੰਨੇ ਮਤਲਬ ਕੁਦਰਤ ਨੇ, ਹੁਣ 84 ਲੱਖ ਜੂਨ ਦੇ ਵਿੱਚੋਂ ਬੰਦਾ ਹੀ ਆ ਇਕੱਲਾ ਜਿਹੜਾ ਕਮਾਉਂਦਾ, ਬਾਕੀ ਸਾਰਿਆਂ ਨੂੰ ਰੋਟੀ ਮਿਲਦੀ ਆ ਨਾ, ਰੋਟੀ ਤਾਂ ਮਿਲ ਹੀ ਜਾਣੀ ਆ, ਕੋਈ ਗੱਲ ਨਹੀਂ ਹੈਗੀ।
ਹੂੰ ਜੀ,
ਪਰ ਜਿਹੜਾ ਕੋਈ ਚੰਗਾ ਕੰਮ ਆ, ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਵੀ ਪਤਾ ਵੀ ਦੇਖੋ ਸਰਕਾਰਾਂ ਨਹੀਂ ਕੁਛ ਵੀ ਨਹੀਂ ਕਰਦੀਆਂ, ਸਰਕਾਰਾਂ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ ਆਪਣੇ ਕਹਿ ਲਓ ਖਤਮ ਕਰਨ ਲੱਗੀਆਂ ਹੋਈਆਂ ਨੇ ਕਹਿ ਲਓ, ਜਾਂ ਉਹ ਕੋਈ ਧਿਆਨ ਨਹੀਂ ਦੇ ਰਹੀਆਂ, ਐਂ ਕਹਿ ਸਕਦੇ ਹਾਂ। ਪਰ ਜਿੰਨੇ ਕੁ ਜੋਗੇ ਹੈਗੇ ਆ ਵੀ ਆਪਣੇ ਇਤਿਹਾਸ ਨੂੰ ਬਚਾ ਲਈਏ, ਉਹ ਕੋਸ਼ਿਸ਼ ਕਰ ਰਹੇ ਹਾਂ ਜੀ, ਆਪਣੀ ਡਿਊਟੀ ਨਿਭਾ ਰਹੇ ਹਾਂ ਜੀ।
ਤੁਸੀਂ ਆਪਣੀ ਉਹ ਡਿਊਟੀ ਨਿਭਾਈ ਪੂਰੀ, ਹੈ ਨਾ? ਜੀ, ਧੰਨਵਾਦ।
ਜਿਹੜਾ ਮਤਲਬ ਕਹਿ ਲਓ ਵੀ ਇੱਕ ਸੰਸਥਾ ਨੂੰ, ਜਿਵੇਂ ਮੰਨ ਲਓ ਕਹਿ ਲਈਏ ਵੀ ਸ਼੍ਰੋਮਣੀ ਕਮੇਟੀ ਨੂੰ ਜਾਂ ਵੱਡੀਆਂ ਵੱਡੀਆਂ ਜਿਹੜੀਆਂ ਸੰਸਥਾਵਾਂ ਨੇ ਵੀ ਮੈਂ ਪ੍ਰਧਾਨ, ਮੈਂ ਪ੍ਰਧਾਨ ਵਾਲੀ ਕਹਾਣੀ ਆ, ਵੀ ਉਹ ਨਹੀਂ ਕਰ ਰਹੀਆਂ। ਕੋਸ਼ਿਸ਼ ਕਰ ਰਹੇ ਹਾਂ ਵੀ ਇਕੱਲੇ ਆਪਾਂ ਕੋਈ ਜਿੰਨੇ ਕੁ ਜੋਗੇ ਹੈਗੇ ਆ ਵੀ ਆਪਣੇ ਇਤਿਹਾਸ ਨੂੰ ਸੰਭਾਲ ਲਈਏ ਜੀ।
ਜੀ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਲੋਕ ਖੜ੍ਹ ਕੇ ਤੁਹਾਨੂੰ ਪੁੱਛਦੇ ਨੇ ਕਿ ਸਾਨੂੰ ਇਹ ਦੱਸੋ ਇਹ ਆ, ਕਿਉਂਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਖੜ੍ਹ ਕੇ ਤੁਹਾਡੇ ਤੋਂ ਪੁੱਛ ਰਹੇ ਨੇ, ਕਿੱਦਾਂ ਦਾ ਮਹਿਸੂਸ ਹੁੰਦਾ?
ਨਹੀਂ ਦੇਖੋ ਬਹੁਤ ਵਧੀਆ ਲੱਗਦਾ, ਪਰ ਗੱਲ ਇਹ ਆ ਵੀ ਆਪਣੇ ਵੱਲੋਂ ਜੋ ਕਰ ਸਕਦੇ ਸੀ ਆਪਣੇ ਇਤਿਹਾਸ ਨੂੰ ਸਾਂਭਣ ਲਈ ਉਹ ਕਰ ਰਹੇ ਹਾਂ।
ਹਾਂਜੀ।
ਬਾਕੀ ਕਹਿ ਲਓ ਵੀ ਹੁਣ ਜਿਵੇਂ ਕਹਿ ਲਓ ਚੈਨਲਾਂ ਦੇ ਥਰੂ ਕਹਿ ਲਓ ਵੀ ਬਹੁਤ ਦੂਰ ਤੱਕ ਸੁਨੇਹੇ ਜਾਂਦੇ ਨੇ, ਤੋ ਕੁਛ ਵੀਰ ਅੱਗੇ ਆਏ ਨੇ ਜਿਹੜੇ ਥੋੜ੍ਹੀ ਬਹੁਤ ਸਪੋਰਟ ਵੀ ਕਰਦੇ ਨੇ, ਠੀਕ ਆ ਜੀ।
ਜੀ ਜੀ ਜੀ। ਹੂੰ ਹੂੰ
ਮੈਂ ਚਾਹੁੰਦਾ ਵੀ ਮੈਂ ਜਿੰਨੀ ਵੀ ਮੇਰੇ ਕੋਲ ਕਲੈਕਸ਼ਨ ਕੀਤੀ ਹੋਈ ਆ ਆਪਣੀ ਜ਼ਿੰਦਗੀ ਦੀ ਸਾਰੀ, ਮਤਲਬ ਕਹਿ ਲਓ ਕਮਾਈ ਲਾਤੀ, ਆਪਣਾ ਜ਼ਿੰਦਗੀ ਦੇ ਟਾਈਮ ਲਾਤਾ, ਵੀ ਆਪਾਂ ਇੱਕ ਮਿਊਜ਼ੀਅਮ ਬਣਾਈਏ ਤਾਂ ਕਿ ਸਾਰੀਆਂ ਚੀਜ਼ਾਂ ਇੱਕ ਜਗ੍ਹਾ 'ਤੇ ਸੇਵ ਹੋ ਜਾਣ, ਤਾਂ ਕਿ ਸਾਰੇ ਲੋਕ ਆ ਕੇ ਉੱਥੇ ਦੇਖਣ। ਅਤੇ ਉਹ ਮੈਂ ਉਹ ਚਾਹੁੰਦਾ ਵੀ ਉਹ ਬੰਦੇ ਮੂਹਰੇ ਆਉਣ ਮੇਰੀ ਸਪੋਰਟ ਕਰਨ ਵਾਲੇ, ਵੀ ਜਿਹੜੇ ਬੰਦੇ ਬਿਨਾਂ ਕਿਸੇ ਲਾਲਚ ਤੋਂ ਹੋਣ, ਵੀ ਉਹ ਮੈਨੂੰ ਬਿਲਡਿੰਗ ਬਣਾ ਕੇ ਦੇ ਦੇਣ, ਉਹ ਮਤਲਬ ਕੋਈ ਕਮਾਈ ਦਾ ਸਾਧਨ ਨਾ ਰੱਖਣ, ਕੋਈ ਟਿਕਟ ਨਾ ਲਾਉਣ, ਬਿਲਕੁਲ ਫ੍ਰੀ ਐਂਟਰੀ ਹੋਵੇ ਤਾਂ ਕਿ ਹਰ ਬੰਦਾ ਉਹਨੂੰ ਦੇਖ ਸਕੇ, ਆਪਣੇ ਵਿਰਸੇ ਨੂੰ ਦੇਖ ਸਕੇ। ਜੇ ਮੰਨ ਲਓ ਹੁਣ ਕਈ ਬੰਦੇ ਹੁਣ ਲਾਲਚ ਬਿਰਤੀ ਵਾਲੇ ਵੀ ਆਉਣਗੇ, ਪੈਸੇ ਖਰਚਣਗੇ, ਉਹ ਕਹਿਣਗੇ ਅਸੀਂ ਟਿਕਟ ਰੱਖਾਂਗੇ, ਸਾਰੀ ਉਮਰ ਸਾਨੂੰ ਕਮਾਈ ਆਉਂਦੀ ਰਹੂ, ਇਹੋ ਜਿਹਾ ਕੁਛ ਨਹੀਂ। ਮਤਲਬ ਜਿਹੜਾ ਬੰਦਾ ਵੀ ਕੋਈ ਸਪੋਰਟ ਕਰੇ ਤਾਂ ਉਹ ਮਤਲਬ ਸੇਵਾ ਭਾਵਨਾ ਨਾਲ ਕਰੇ, ਜਿਸ ਤਰ੍ਹਾਂ ਮੈਂ ਮਤਲਬ ਸੇਵਾ ਭਾਵਨਾ ਨਾਲ ਲੱਗਿਆ ਹੋਇਆ।
ਬਹੁਤ ਬਹੁਤ ਤਾਂ ਇਹੋ ਜਿਹੀ ਸੋਚ ਵਾਲੇ ਜਿਹੜੇ ਹੋਰ ਅੱਗੇ ਆਉਣੇ ਚਾਹੀਦੇ, ਕਿਉਂਕਿ ਬਹੁਤ ਸੋਹਣੀ ਸੋਚ ਹੈ। ਇਹਨਾਂ ਨੂੰ ਹਜੇ ਵੀ ਕੋਈ ਵੀ ਕਮਾਈ ਦਾ ਸਾਧਨ ਨਹੀਂ ਚਾਹੀਦਾ। ਇਹ ਜੋ ਸੇਵਾ ਕਰ ਰਹੇ ਨੇ, ਇੱਕ ਤਰ੍ਹਾਂ ਦੀ ਸੇਵਾ ਜਿਹੜੀ ਨਿਭਾ ਰਹੇ ਨੇ ਕਿ ਲੋਕਾਂ ਨੂੰ ਉਹ ਚੀਜ਼ ਦਰਸ਼ਨ ਕਰਵਾ ਰਹੇ, ਉਹ ਚੀਜ਼ ਦਿਖਾ ਰਹੇ ਨੇ ਜੋ ਕਈਆਂ ਨੇ ਨਹੀਂ ਦੇਖਿਆ। ਉਸ ਟਾਈਮ ਦੇ ਜੋ ਸਿੱਕੇ ਨੇ, ਦੱਸਦੇ ਨਾਨਕਸ਼ਾਹੀ ਸਿੱਕੇ ਕਦੀ ਨਹੀਂ ਦੇਖੇ ਹੋਣਗੇ, ਉਹ ਇਹਨਾਂ ਦੇ ਵੱਲੋਂ ਦਿਖਾਏ ਜਾਂਦੇ ਨੇ। ਕਿੰਨੇ ਪੁਰਾਣੇ ਸਮੇਂ ਦੇ ਇਹਨਾਂ ਦੇ ਵੱਲੋਂ ਹੱਥੀਂ ਲਿਖਤੀ ਜੋ ਗ੍ਰੰਥ ਪੋਥੀ ਨੇ, ਉਹ ਜਿਹੜੇ ਸਾਰਿਆਂ ਨੂੰ ਦਰਸ਼ਨ ਕਰਨ ਨੂੰ ਮਿਲੇ ਨੇ। ਤਾਂ ਇਹ ਇਹੋ ਜਿਹੇ ਹੋਰ ਜ਼ਿਆਦਾ ਅੱਗੇ ਆਉਣੇ ਚਾਹੀਦੇ ਤੇ ਸਪੋਰਟ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।